ਇਸ ਟਾਈਮ ਆਪਣਾ ਦੇਸ਼ ਜੋ ਹੈ ਔਰ ਉਸਦੀ ਅਰਥ ਵਿਵਸਥਾ ਇੱਕ ਵਿਸ਼ੇਸ਼ ਦੌਰ ਤੋਂ ਗੁਜ਼ਰ ਰਹੀ ਹੈ। ਇੱਕ ਤਰਫ ਚੀਨ ਹੈ ਜੋ ਲਗਾਤਾਰ ਆਪਣੇ ਸਸਤੇ ਮਾਲ ਦੀ ਡੰਪਿੰਗ ਕਰਕੇ ਭਾਰਤ ਦੀ ਮੈਨੂਫੈਕਚਰਿੰਗ ਨੂੰ ਬੁਰੀ ਤਰ੍ਹਾਂ ਇਫੈਕਟ ਕਰ ਰਿਹਾ ਹੈ। ਭਾਰਤ ਦਾ ਚੀਨ ਦੇ ਨਾਲ ਵਪਾਰ ਘਾਟਾ ਇਹ ਅਠਾਨਵੇਂ ਅਰਬ ਡਾਲਰ ਵਾਰਸ਼ਿਕ ਉੱਥੇ ਤੱਕ ਪਹੁੰਚ ਗਿਆ। ਭਾਰਤ ਦੇ ਉਹਦੇ ਕਾਰਨ ਰੋਜ਼ਗਾਰ ਘਟ ਰਹੇ ਨੇ। ਔਰ ਦੂਸਰੀ ਤਰਫ ਜਦੋਂ ਤੋਂ ਅਮਰੀਕਾ ਦੇ ਵਿੱਚ ਰਾਸ਼ਟਰਪਤੀ ਡੋਨਾਲਡ ਟਰੰਪ ਚੁਣ ਕੇ ਆਏ ਨੇ, ਉਹ ਭਾਰਤ ਦੀ ਮੈਨੂਫੈਕਚਰਿੰਗ ਟੁੱਟ ਜਾਏ, ਭਾਰਤ ਦੀ ਅਰਥ ਵਿਵਸਥਾ ਇੱਕ ਛੋਟੀ ਅਰਥ ਵਿਵਸਥਾ ਹੈ ਔਰ ਭਾਰਤ ਦੇ ਜਿਹੜੇ ਦੁਸ਼ਮਣ ਹੈ ਜਿਵੇਂ ਪਾਕਿਸਤਾਨ ਜਾਂ ਬਾਕੀ, ਉਹਨਾਂ ਨੂੰ ਪ੍ਰੋਤਸਾਹਿਤ ਕਰਨੇ ਲੱਗੇ ਹੋਏ ਹੈ। ਉਹਦੇ ਕਾਰਨ ਉਹ ਭਾਰਤ ਦੇ ਉੱਤੇ ਪੱਚੀ ਪਰਸੈਂਟ ਤੱਕ ਦੇ ਟੈਰਿਫ ਲਗਾਏ ਹੈ ਉਹਨਾਂ ਨੇ ਔਰ ਕਿਹਾ ਕਿ ਰੂਸ ਨਾਲ ਅਗਰ ਆਪ ਤੇਲ ਦੀ ਔਰ ਖਰੀਦ ਕਰੋਗੇ ਤਾਂ ਹੋਰ ਪੈਨਲਟੀ ਵੀ ਲਗਾਵਾਂਗੇ। ਇਸ ਕਰਕੇ ਭਾਰਤ ਇਸ ਟਾਈਮ ਇਹ ਜਿਹੜਾ ਵਿਸ਼ਵ ਵਪਾਰ ਯੁੱਧ ਚੱਲ ਰਿਹਾ ਹੈ, ਜਿਸ ਦੀ ਇੱਕ ਤਰਫ ਚੀਨ ਹੈ, ਦੂਸਰੀ ਤਰਫ ਅਮਰੀਕਾ ਹੈ, ਤੀਸਰੀ ਤਰਫ ਯੂਰਪ ਔਰ ਬਾਕੀ ਦੇਸ਼ ਹੋਣਗੇ, ਭਾਰਤ ਅਰਥ ਵਿਵਸਥਾ ਦੇ ਹਿਸਾਬ ਨਾਲ ਇਸ ਸਾਰੇ ਦੇ ਵਿੱਚ ਇੱਕ ਵੱਡੀ ਚੁਣੌਤੀ ਦੇ ਅੰਦਰ ਫਸਿਆ ਹੈ। ਇਸ ਨੂੰ ਨਿਕਾਲਣ ਦਾ ਇੱਕੋ ਹੀ ਤਰੀਕਾ ਹੈ, ਜੇਕਰ ਭਾਰਤ ਦੇ ਲੋਕ ਸਵਦੇਸ਼ੀ ਦੇ ਉੱਤੇ ਆ ਜਾਣ, ਕਿਉਂਕਿ ਭਾਰਤ ਦਾ ਬਾਜ਼ਾਰ ਜੋ ਹੈ ਇਹ ਦੁਨੀਆ ਦਾ ਸਭ ਤੋਂ ਵੱਡਾ ਬਾਜ਼ਾਰ ਹੈ। ਇੱਕ ਸੌ ਪੰਤਾਲੀ ਕਰੋੜ ਤੋਂ ਵੱਧ ਲੋਕੀ ਇਹ ਦੁਨੀਆ ਦੇ ਅੰਦਰ ਸਿਰਫ ਇੱਕੋ ਦੇਸ਼ ਹੀ ਨੇ, ਉਹ ਆਪਣੇ ਭਾਰਤ ਵਿੱਚ ਹੈ। ਔਰ ਦੂਸਰੀ ਗੱਲ ਹੈ, ਭਾਰਤ ਯੁਵਾਵਾਂ ਦਾ ਦੇਸ਼ ਹੈ, ਸਾਨੂੰ ਰੋਜ਼ਗਾਰ ਵੀ ਵੱਡਾ ਚਾਹੀਦਾ ਹੈ ਔਰ ਮਾਰਕੀਟ ਸਾਡੇ ਕੋਲ ਵੱਡੀ ਹੈ ਹੀ ਹੈ। ਚੀਨ ਸਾਡੇ ਤੋਂ ਨਜ਼ਦੀਕ ਦੀ ਆਬਾਦੀ ਹੈ ਇੱਕ ਸੌ ਚਾਲੀ ਕਰੋੜ ਦੇ ਆਸ-ਪਾਸ, ਲੇਕਿਨ ਚੀਨ ਦੀ ਆਬਾਦੀ ਇਸ ਟਾਈਮ ਬੂੜ੍ਹੀ ਹੋ ਗਈ ਹੈ, ਉਹਦੀ ਜੀਡੀਪੀ ਵੀ ਘਟ ਰਹੀ ਹੈ, ਗਰੋਥ ਉਹਦੀ ਘਟ ਰਹੀ ਹੈ। ਇਸ ਕਰਕੇ ਭਾਰਤ ਇਸ ਟਾਈਮ ਇਸ ਚੁਣੌਤੀ ਨੂੰ ਪਾਰ ਕਰਕੇ ਦੁਨੀਆ ਦੇ ਵਿੱਚ ਆਪਣੀ ਤੀਸਰੀ ਵੱਡੀ ਅਰਥ ਵਿਵਸਥਾ ਬਣ ਸਕਦਾ ਹੈ ਜਾਂਦਾ ਹੈਗਾ। ਔਰ ਉਹਦੀ ਅਗਰ ਕਿਆ ਨਾਮ ਹੈ ਉਹ ਨਹੀਂ ਹੋਏਗੀ, ਇਨਕਮ ਨਹੀਂ ਹੋਏਗੀ, ਉਹ ਅੱਗੇ ਖਰੀਦਾ ਖਰੀਦੇਗਾ ਕਿਵੇਂ? ਇਸ ਕਰਕੇ ਸਰਕਲ ਸਾਰਾ ਟੁੱਟ ਜਾਂਦਾ ਹੈ। ਅਸੀਂ ਲੋਕਾਂ ਨੂੰ ਇਹੋ ਸਮਝਾ ਰਹੇ ਹਾਂ ਕਿ ਚੀਨ ਜੋ ਹੈ ਉਹ ਜਿਹੜਾ ਆਈਟਮ ਸਸਤੀ ਕਰ ਰਿਹਾ ਹੈ, ਇਹ ਚਲਾਕ ਹੈ। ਉਹ ਚਾਈਨਾ ਉਹਦੀ ਚਾਲ ਹੈ, ਜਿਵੇਂ ਯੁੱਧ ਲੜੀਦਾ ਹੈ ਤਾਂ ਉਹਦੇ ਦੁਸ਼ਮਣ ਦੀ ਕੋਈ ਚਾਲ ਹੁੰਦੀ ਹੈ, ਉਹਦੇ 'ਚ ਸਾਡੇ ਸੈਨਿਕ ਫਸ ਜਾਣ ਤੇ ਫਿਰ ਅਸੀਂ ਹਾਰਾਂਗੇ ਹੀ ਹਾਰਾਂਗੇ। ਸਾਡੇ ਲੋਕੀ ਇਸ ਚਾਲ 'ਚ ਨਾ ਫਸਣ। ਚੀਨ ਸਸਤੀ ਡੰਪਿੰਗ ਕਰਦਾ ਹੈ, ਅਮਰੀਕਾ ਸਾਡੇ ਉੱਤੇ ਟੈਰਿਫ ਲਗਾਉਂਦਾ ਹੈ, ਦੋਨਾਂ ਦੇ ਆਪਣੇ ਆਪਣੇ ਹਥਿਆਰ ਨੇ।
ਤੇ ਇੱਥੇ ਸਾਡੇ ਦੇਸ਼ ਦੇ ਰਾਸ਼ਟਰੀ ਅਧਿਅਕਸ਼ ਜਿਹੜੇ ਹੈਗੇ ਨੇ, ਸਹਿ ਸਚਿਵ ਸਹਿ ਸੰਯੋਜਕ ਜਿਹੜੇ ਹੈਗੇ ਨੇ ਸਤੀਸ਼ ਜੀ, ਮਾਨੇ ਸਤੀਸ਼ ਜੀ ਤੇ ਵਿਨੇ ਜੀ ਪੰਜਾਬ ਪ੍ਰਾਂਤ ਦੇ ਆਪਣੇ ਹੈਗੇ ਨੇ, ਤੇ ਇਹਨਾਂ ਨਾਲ ਮੇਰੇ ਜਤਿੰਦਰ ਜੀ ਭਾਜੀ, ਅਸੀਂ ਮਿਲ ਕੇ ਉਹਨਾਂ ਦਾ ਪਹਿਲਾਂ ਤਾਂ ਇਸ ਮੌਕੇ ਤੇ ਆਉਣ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਇੱਕ ਆਪਣੇ ਦੇਸ਼ ਦਾ ਜੋ ਨਰਿੰਦਰ ਮੋਦੀ ਜੀ ਨੇ ਜਿਹੜਾ ਦੇਸ਼ ਨੂੰ ਇੱਕ ਸਵਾਵਲੰਬੀ ਬਣ- ਬਣਾਉਣ ਵਾਸਤੇ ਕਿ ਆਤਮ ਨਿਰਭਰ ਬਣੋ, ਕਿ ਆਪਣਾ ਦੇਸ਼ੀ ਦੇਸੀ ਚੀਜ਼ਾਂ ਨੂੰ ਅਪਣਾਓ, ਵਿਦੇਸ਼ੀਆਂ ਨੂੰ ਬਾਈਕਾਟ ਕਰਨ ਦੀ ਕੋਸ਼ਿਸ਼ ਕਰੋ, ਕਿ ਜਿਹਦੇ ਨਾਲ ਆਪਣੀ ਦੇਸ਼ ਦੀ ਅਰਥ ਵਿਵਸਥਾ ਸੁਧਰ ਜਾਵੇ, ਕਿਉਂਕਿ ਆਪਣੀ ਜੀਡੀਪੀ ਗਿਰਦੀ ਹੈ ਕਿਉਂਕਿ ਆਪਾਂ ਬਾਹਰ ਕਰਦੇ ਆ ਜ਼ਿਆਦਾ ਤੇ ਉਹਦੇ ਨਾਲ ਆਪਣਾ ਦੇਸ਼ ਪਿੱਛੇ ਜਾਂਦਾ ਜਾ ਰਿਹਾ। ਆਪਾਂ ਬਾਹਰੋਂ ਖਰੀਦਾਂਗੇ ਜਾਂ ਆਪਣਾ ਲੋਕਲ ਖਰੀਦਾਂਗੇ ਤਾਂ ਆਪਾਂ ਬਹੁਤ ਅੱਗੇ ਜਾਵਾਂਗੇ, ਆਪਣੀ ਜੀਡੀਪੀ ਵਧਾਵਾਂਗੇ, ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਵਾਂਗੇ। ਦੇਸ਼ ਪਿੱਛੇ ਜਾ ਰਿਹਾ, ਉਹਨੂੰ ਹੱਥ ਫੜ ਕੇ ਪ੍ਰਧਾਨ ਮੰਤਰੀ ਜੀ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ। ਆਪਣੀ ਅਰਥ ਵਿਵਸਥਾ ਸੁਧਾਰਨ ਵਾਸਤੇ ਹਰ ਕਿਸੇ ਦਾ ਸਾਥ ਚਾਹੀਦਾ। ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਤੇ ਦੇਸ਼ ਭਰ ਦੇ ਹਰ ਭੈਣ ਤੇ ਭਰਾ ਨੂੰ ਇੱਕ ਅਪੀਲ ਕਰਦਾ ਕਿ ਆਪਣੇ ਦੇਸ਼ ਨੂੰ ਇੱਕ ਰੋਜ਼ਗਾਰ ਦੇਣ ਲਈ ਆਪਣਾ ਬਿਜ਼ਨਸ, ਆਪਣਾ ਵਪਾਰ ਨੂੰ ਖੜਾ ਕਰੋ, ਕਿ ਆਪਾਂ ਨੌਕਰੀਆਂ ਤੇ ਜਾਣ ਦੀ ਜਗ੍ਹਾ ਆਪਣੇ ਵਪਾਰ ਨੂੰ ਬਣਾਵਾਂਗੇ ਤੇ ਜਿਹਦੇ ਨਾਲ ਆਪਣੀ ਜੀਡੀਪੀ ਤੇ ਆਪਣਾ ਹਰ ਜੋ ਆਪਣੇ ਘਰ ਦੇ ਚ ਜਿਹੜੇ ਜਨਾਨੀ ਕੋਈ ਸਮਝ ਲਓ ਰੋਜ਼ਗਾਰ ਕੋਈ ਵੀ ਸ਼ੁਰੂ ਹੁੰਦਾ, ਛੋਟੇ ਲਘੂ ਉਦਯੋਗ ਹੋ ਗਏ, ਆਪਣੇ ਵੱਡੇ ਹੋ ਗਏ, ਉਹ ਸਾਰੇ ਚੱਲਣਗੇ ਤਾਂ ਹੀ ਨਾ ਜੋ ਆਪਾਂ ਆਪਣੇ ਦੇਸ਼ ਦੇ ਆਪਣੇ ਆਪ ਨੂੰ ਚੱਲਾਂਗੇ ਲੈ ਕੇ, ਕਿ ਜਿਹੜੀ ਚੀਜ਼ ਆਪਾਂ ਬਾਹਰੋਂ ਕਰ ਰਹੇ ਹਾਂ ਉਹ ਆਪਾਂ ਦੇਸ਼ 'ਚ ਵੀ ਬਣਾ ਸਕਦੇ ਹਾਂ। ਇੱਦਾਂ ਦੀ ਕੋਈ ਚੀਜ਼ ਤਾਂ ਹੈ ਹੀ ਨਹੀਂ ਜਿਹੜੀ ਬਣੇ ਨਾ। ਇੰਡੀਆ ਇਸ ਚੀਜ਼ ਨੂੰ ਤਾਂ ਪਹਿਲੇ ਹੀ ਰਹਿ ਚੁੱਕਾ, ਕਿਉਂਕਿ ਜੋ ਆਪਾਂ ਦੀਵਾਲੀ ਦਾ ਤਿਉਹਾਰ ਲਾਈਏ, ਚਾਹੇ ਕੋਈ ਵੀ ਡੋਰਾਂ ਵਾਲਾ ਲਈਏ, ਆਪਾਂ ਰ- ਰੱਖੜੀ ਹੋ ਗਈ, ਇਹ ਸਾਰੀ ਚੀਜ਼ਾਂ ਆਪਾਂ ਘਰੇ ਬਣਾ ਸਕਦੇ ਹਾਂ। ਆਪਾਂ ਬਾਹਰੋਂ ਤਾਂ ਤਾਂ ਖਰੀਦਦੇ ਕਿਉਂਕਿ ਆਪਣੀ ਇੱਕ ਤਾਲਮੇਲ ਕਿਉਂ ਨਹੀਂ, ਰੇਟ ਕਰਕੇ ਕਿ ਉਹ ਸਸਤਾ ਉਹ ਮਹਿੰਗਾ। ਆਪਾਂ ਦੇਸ਼ ਦੇ ਵਿੱਚ ਸੌ ਪੰਜਾਹ ਦੀ ਜਿਹੜੀ ਚੀਜ਼ ਦਸ ਰੁਪਏ ਚ ਬਣਦੀ ਕਿਉਂ ਆ? ਕੁਆਂਟੀਟੀ ਘੱਟ ਹੈ। ਜੋ ਆਪਾਂ ਕੁਆਂਟੀਟੀ ਵਧਾ ਲਾਂਗੇ ਤੇ ਹਰ ਦੁਕਾਨਦਾਰ ਨੂੰ ਬੈਨੀਫਿਟ ਹੀ ਹੋਏਗਾ, ਕਿਉਂਕਿ ਜੋ ਕੁਆਂਟੀਟੀ ਜ਼ਿਆਦਾ ਹੋਏਗੀ ਉਹਦੀ ਸੇਲ ਵੱਧ ਹੋਏਗੀ, ਸੇਲ ਦੇ ਨਾਲ ਆਪਣਾ ਬਿਜ਼ਨਸ ਵਧੇਗਾ, ਨਾਲ ਆਪਣਾ ਕਾਰੋਬਾਰ ਵਧੇਗਾ। ਆਪਾਂ ਤਾਂ ਸਿਰਫ ਆਪਣੇ ਹਰ ਭਰਾ ਭਰਾ ਨੂੰ ਇਹੀ ਇੱਕ ਬੇਨਤੀ ਕਰਦੇ ਹਾਂ ਕਿ ਆਪਣੇ ਵਪਾਰ ਨੂੰ ਵਧਾ ਕੇ ਦੇਸ਼ ਦੀ ਅਰਥ ਵਿਵਸਥਾ ਸੁਧਾਰ ਸਕਦੇ ਹਾਂ। ਜਿੰਨਾ ਦੇਸ਼ ਅੱਗੇ ਜਾਏਗਾ ਉਨੀ ਆਪਣੀ ਜੀਡੀਪੀ ਇਸ ਟਾਈਮ ਤੀਸਰੇ ਨੰਬਰ ਤੇ ਆ ਰਹੀ ਹੈ, ਆਪਾਂ ਪਹਿਲੇ ਜਾਂ ਦੂਜੇ ਰੈਂਕ ਦੇ ਉੱਤੇ ਆ ਸਕਦੇ ਹਾਂ।